ਤੀਹ ਅਗਸਤ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਹੋਇਆ। ਚਾਰ ਸੌ ਇੱਕੀਵਾਂ ਪ੍ਰਕਾਸ਼ ਪੁਰਬ ਜਿੱਥੇ ਪੂਰੀ ਦੁਨੀਆ ਦੇ ਵਿੱਚ ਧੂਮਧਾਮ ਦੇ ਨਾਲ ਮਨਾਇਆ ਜਾਣਾ, ਉੱਥੇ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰੂ ਨਗਰੀ ਦੇ ਵਿੱਚ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਧੂਮਧਾਮ ਦੇ ਨਾਲ ਸੰਗਤਾਂ ਦੀ ਸ਼ਰਧਾ ਭਾਵਨਾਵਾਂ ਦੇ ਨਾਲ ਮਨਾਇਆ ਜਾਵੇਗਾ ਤੇ ਉਸ ਦੀਆਂ ਇਹ ਖਾਸ ਤਸਵੀਰਾਂ ਸਜਾਵਟ ਨੂੰ ਲੈ ਕੇ ਤੁਹਾਨੂੰ ਸਾਂਝੀਆਂ ਕਰ ਦਿੰਦੇ ਹਾਂ। ਸੁੰਦਰ ਸਜਾਵਟਾਂ ਹੋ ਰਹੀਆਂ ਨੇ, ਕਰੀਬ-ਕਰੀਬ ਚਾਲੀ ਤੋਂ ਪੰਜਾਹ ਕਿਸਮਾਂ ਦੇ ਫੁੱਲ ਜਿਹੜੇ ਨੇ ਉਹ ਇਸ ਦੇ ਵਿੱਚ ਲੱਗਣਗੇ ਤੇ ਨਾਲ ਦੇ ਨਾਲ ਜੇਕਰ ਉਹ ਫੁੱਲਾਂ ਦੀ ਗੱਲ ਕਰ ਲਾ ਤਾਂ ਕੁਝ ਵਿਦੇਸ਼ੀ ਕਿਸਮ ਦੇ ਵੀ ਫੁੱਲ ਉਸ ਦੇ ਵਿੱਚ ਜ਼ਰੂਰ ਹੋਣਗੇ। ਜਿੰਨੀ ਵੀ ਲੇਬਰ ਇੱਥੇ ਸੇਵਾ ਕਰ ਰਹੀ ਹੈ, ਕਲਕੱਤੇੋਂ ਜਾਂ ਅਲੱਗ-ਅਲੱਗ ਸਟੇਟ ਤੋਂ ਆਈਆਂ ਨੇ, ਕਰੀਬ ਇਹਨਾਂ ਦੇ ਵੀ ਜਥੇ ਹੁੰਦੇ ਆ, ਕੋਈ ਤੀਹ ਜਥਿਆਂ ਨਾਲ ਪਹੁੰਚਦਾ, ਕੋਈ ਸੱਤਰ ਜਥਿਆਂ ਨਾਲ ਪਹੁੰਚਦਾ। ਤੀਹ ਅਗਸਤ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਹੋਇਆ। ਚਾਰ ਸੌ ਇੱਕੀਵਾਂ ਪ੍ਰਕਾਸ਼ ਪੁਰਬ ਜਿੱਥੇ ਪੂਰੀ ਦੁਨੀਆ ਦੇ ਵਿੱਚ ਧੂਮਧਾਮ ਦੇ ਨਾਲ ਮਨਾਇਆ ਜਾਣਾ, ਉੱਥੇ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰੂ ਨਗਰੀ ਦੇ ਵਿੱਚ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਧੂਮਧਾਮ ਦੇ ਨਾਲ ਸੰਗਤਾਂ ਦੀ ਸ਼ਰਧਾ ਭਾਵਨਾਵਾਂ ਦੇ ਨਾਲ ਮਨਾਇਆ ਜਾਵੇਗਾ ਤੇ ਉਸ ਦੀਆਂ ਇਹ ਖਾਸ ਤਸਵੀਰਾਂ ਸਜਾਵਟ ਨੂੰ ਲੈ ਕੇ ਤੁਹਾਨੂੰ ਸਾਂਝੀਆਂ ਕਰ ਦਿੰਦੇ ਹਾਂ। ਸੁੰਦਰ ਸਜਾਵਟਾਂ ਹੋ ਰਹੀਆਂ ਨੇ, ਕਰੀਬ-ਕਰੀਬ ਚਾਲੀ ਤੋਂ ਪੰਜਾਹ ਕਿਸਮਾਂ ਦੇ ਫੁੱਲ ਜਿਹੜੇ ਨੇ ਉਹ ਇਸ ਦੇ ਵਿੱਚ ਲੱਗਣਗੇ ਤੇ ਨਾਲ ਦੇ ਨਾਲ ਜੇਕਰ ਉਹ ਫੁੱਲਾਂ ਦੀ ਗੱਲ ਕਰ ਲਾ ਤਾਂ ਕੁਝ ਵਿਦੇਸ਼ੀ ਕਿਸਮ ਦੇ ਵੀ ਫੁੱਲ ਉਸ ਦੇ ਵਿੱਚ ਜ਼ਰੂਰ ਹੋਣਗੇ। ਜਿੰਨੀ ਵੀ ਲੇਬਰ ਇੱਥੇ ਸੇਵਾ ਕਰ ਰਹੀ ਹੈ ਉਹ ਕਲਕੱਤੇੋਂ ਜਾਂ ਅਲੱਗ-ਅਲੱਗ ਸਟੇਟ ਤੋਂ ਆਈਆਂ ਨੇ, ਕਰੀਬ ਇਹਨਾਂ ਦੇ ਵੀ ਜਥੇ ਹੁੰਦੇ ਆ, ਕੋਈ ਤੀਹ ਜਥਿਆਂ ਨਾਲ ਪਹੁੰਚਦਾ, ਕੋਈ ਸੱਤਰ ਜਥਿਆਂ ਨਾਲ ਪਹੁੰਚਦਾ। ਹਰ ਇੱਕ ਸੰਗਤ ਦਾ ਖਾਸਾ ਉਤਸ਼ਾਹ ਇੱਥੇ ਦੇਖਣ ਨੂੰ ਮਿਲਦਾ ਹੈਗਾ। ਸੰਗਤਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਤੁਹਾਡਾ?
ਨਾਨਕ ਸਿੰਘ ਜੀ।
ਵੀਰੇ? ਦੋ ਦਿਨ ਹੋ ਗਏ ਮੈਨੂੰ ਲੱਗਦਾ ਤਿਆਰੀ ਚੱਲਦਿਆਂ ਨੂੰ, ਕੱਲ੍ਹ ਦਾ ਦਿਨ ਵੀ ਇਸੇ ਤਰੀਕੇ ਨਿਕਲ ਜਾਏਗਾ।
ਹਾਂਜੀ, ਕੱਲ੍ਹ ਵੀ ਇਸੇ ਤਰ੍ਹਾਂ ਚੱਲੇ ਜੀ।
ਸੋ ਕਿੰਨਾ ਕੁ ਉਤਸ਼ਾਹ ਹੈ ਹੋਰ ਸੰਗਤਾਂ ਦੇ ਵਿੱਚ?
ਬਹੁਤ ਉਤਸ਼ਾਹ ਜੀ, ਸਾਰੀਆਂ ਸੰਗਤਾਂ ਚੜ੍ਹ ਕੇ ਸੇਵਾ ਕਰਨੀਆਂ ਜੀ।
ਕਿੰਨੀ ਕੁ ਲੇਬਰ ਆਈ ਹੈ ਇੱਥੇ? ਜਿਵੇਂ ਕਰੀਬ ਕਰੀਬ ਦੱਸ ਰਹੇ ਨੇ ਕਿ ਸੱਤਰ ਕੁ ਜਾਣੇ ਹੈਗੇ ਜਿਹੜੀ ਇਹ ਸੇਵਾ ਕਰ ਰਹੇ ਨੇ।
ਹਾਂਜੀ ਹਾਂਜੀ, ਸੇਵਾ ਵਾਲੇ ਸੱਤਰ ਕੁ ਜਾਣੇ ਬੰਦੇ ਆਏ ਆ, ਸਾਰੇ ਵੱਧ ਚੜ੍ਹ ਕੇ ਸੇਵਾ ਕਰਨ ਦੇ ਆ। ਹੋਰ ਸੰਗਤਾਂ ਵੀ ਬਹੁਤ ਸੇਵਾ ਕਰਨ ਦੀਆਂ ਏ, ਵੱਧ ਤੋਂ ਵੱਧ ਸੇਵਾ ਕਰਨੀ ਹੈ ਜੀ।
ਜ਼ਿਆਦਾਤਰ ਜਦੋਂ ਪਹਿਲਾ ਪ੍ਰਕਾਸ਼ ਪੁਰਬ ਹੁੰਦਾ ਜਾਂ ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੋਵੇ ਤਾਂ ਇਸੇ ਤਰੀਕੇ ਨਾਲ ਸਜਾਵਟ ਹੁੰਦੀ। ਕਿੰਨੀ ਕੁ ਉਡੀਕ ਰਹਿੰਦੀ ਮਨ ਦੇ ਵਿੱਚ, ਤਾਂਘ ਕਿੰਨੀ ਕੁ ਰਹਿੰਦੀ?
ਤਾਂਘ ਰਹਿੰਦੀ ਹੈ ਜੀ, ਹਰ ਸਾਲ ਤਾਂਘ ਰਹਿੰਦੀ ਹੈ ਜੀ। ਜਦੋਂ ਗੁਰਪੁਰਬ ਆਉਂਦਾ, ਸੰਗਤਾਂ ਵੱਧ ਚੜ੍ਹ ਕੇ ਸ ਹਿੱਸਾ ਦਿੰਦੀਆਂ, ਸੇਵਾ ਕਰਦੀਆਂ ਜੀ।
ਸੰਗਤਾਂ ਨੂੰ ਵਧਾਈਆਂ ਦੇਣੀਆਂ ਚਾਹੁੰਦੇ ਹੋ
ਸਾਰੀਆਂ ਸੰਗਤਾਂ ਨੂੰ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।
ਜੀ? ਧੰਨਵਾਦ, ਧੰਨਵਾਦ। ਸੋ ਹੋਰ ਸੰਗਤਾਂ ਨਾਲ ਗੱਲਬਾਤ ਜਿਹੜੀ ਆ ਆਪਾਂ ਜ਼ਰੂਰ ਕਰਾਂਗੇ ਕਿ ਕਿਸ ਤਰੀਕੇ ਜਿਹੜੀਆਂ ਇਹ ਤਿਆਰੀਆਂ ਨੇ ਉਹ ਹੋ ਰਹੀਆਂ ਆ ਅਤੇ ਬਾਪੂ ਜੀ ਹੁਣੀ ਇੱਥੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਬੈਠੇ ਰਹੋ ਬਾਪੂ ਜੀ, ਕੋਈ ਨਹੀਂ, ਬੈਠੇ ਰਹੋ, ਬੈਠੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਪਹਿਲਾ ਪ੍ਰਕਾਸ਼ ਪੁਰਬ ਹੈ, ਸੰਗਤਾਂ ਦੇ ਵਿੱਚ ਇੱਕ ਤਾਂਘ ਰਹਿੰਦੀ ਹੈ ਦਿਨ ਨੂੰ, ਖਾਸ ਕਰਕੇ ਸੁੰਦਰ ਸਜਾਵਟਾਂ ਨੂੰ ਲੈ ਕੇ ਮਨ ਬੜਾ ਖੁਸ਼ ਹੋ ਜਾਂਦਾ ਜਦੋਂ ਕਹਿੰਦੇ।
ਵਾਹਿਗੁਰੂ ਜੀ, ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਣ ਨਗਰ ਕੀਰਤਨ ਨਿਕਲਣਾ ਵਾਹਿਗੁਰੂ ਜੀ, ਉਦਣ ਗਲੀਆਂ ਦੇ ਵਿੱਚ ਅਤਰ ਖਿਲਾਰਨਾ ਚਾਹੀਦਾ ਮਹਾਰਾਜ। ਉੱਤੋਂ ਕਿਤੇ ਗੁਰੂ ਰਾਮਦਾਸ ਜੀ ਸੱਚਖੰਡ ਨੂੰ ਥੱਲੇ ਵੇਖਣ, ਨਜ਼ਰ ਮਾਰਨ ਤੇ ਇਦਾਂ ਹੋ ਜਵੇ ਨਾਨਕ ਨਦਰੀ ਨਦਰ ਨਿਹਾਲ। ਜਿਹੜੀਆਂ ਗਲੀਆਂ ਨਾ, ਗਲੀਆਂ ਵੀ ਫੁੱਲਾਂ ਨਾਲ ਸਜਾ ਦਿਓ, ਉੱਥੇ ਅਤਰ ਖਿਲਾਰ ਦਿਓ ਜਦੋਂ ਮਹਾਰਾਜ ਦਾ ਪ੍ਰਕਾਸ਼ ਨਿਕਲਦਾ ਆ। ਤੇ ਮਹਾਰਾਜ ਖੁਸ਼ੀਆਂ ਵੀ ਤੁਹਾਨੂੰ ਇੰਨੀਆਂ ਕੁ ਮਿਲਣਗੀਆਂ, ਜਿਹੜੇ ਅੰਮ੍ਰਿਤਸਰ ਦੀ ਧਰਤੀ ਵਾਲੇ ਬੜੇ ਭਾਗਾਂ ਵਾਲੇ ਹੁੰਦੇ ਆ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇਹ ਨਦਰ ਆ ਸਿੱਖਾਂ ਦੇ ਉੱਤੇ ਤੇ ਸਾਰੇ ਸਿੱਖ ਸੇਵਾ ਕਰਨ ਵਾਸਤੇ ਆਉਂਦੇ। ਜਿਹੜੇ ਵੀ ਮਹਾਰਾਜ ਜਦੋਂ ਚਾਰ ਦਰਵਾਜ਼ੇ ਗੁਰੂ ਰਾਮਦਾਸ ਜੀ ਨੇ ਰੱਖੇ ਆ ਨਾ ਜੀ, ਉਹ ਜਦੋਂ ਬੰਦਾ ਠਾਹ ਨੂੰ ਉਤਰਦਾ ਨਾ, ਉਹਦੇ ਅੰਦਰ ਵੈਸੇ ਹੀ ਨਿਮਰਤਾ ਪ੍ਰਗਟ ਹੋ ਜਾਂਦੀ ਆ, ਉਹਦਾ ਹੰਕਾਰ ਜਿਹੜਾ ਬਾਹਰ ਹੀ ਰਹਿ ਜਾਂਦਾ ਆ। ਤੇ ਜਦੋਂ ਮਹਾਰਾਜ ਦੇ ਦਰਸ਼ਨ ਕਰਦਾ ਆ ਤੇ ਫਿਰ ਅੱਗੋਂ ਮਹਾਰਾਜ ਜੀ ਕਹਿੰਦੇ ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ। ਕੋਈ ਲੱਖ ਸੋਚੇ ਵੀ ਗੁਰੂ ਰਾਮਦਾਸ ਜੀ ਇੱਥੇ ਨਹੀਂ ਬੈਠੇ, ਇੱਥੇ ਹਾਜ਼ਰ ਨਾਜ਼ਰ ਦਰਸ਼ਨ ਹੁੰਦੇ ਆ। ਜਿਹੜੀਆਂ ਰੂਹਾਂ ਸੇਵਾ ਕਰਦੀਆਂ, ਜੋ ਵੀ ਮੰਗਦੀਆਂ ਨਾ ਆਪਣੇ ਦਾਤੇ ਕੋ, ਮਹਾਰਾਜ ਕਹਿੰਦੇ ਦਿੰਦਾ ਦੇ ਲੈਂਦੇ ਥੱਕ ਪਾਏ, ਜੁੱਗਾਂ ਜਗੰਤਰ ਖਾਈ ਖਾਏ। ਆਹ ਤੇ ਜਨਮ ਹੀ ਕਦੇ ਨਿਗਾਹ ਜਿਹਾ ਆਇਆ, ਕਈ ਯੁੱਗ ਹੋ ਗਏ ਆ ਗੁਰੂ ਰਾਮਦਾਸ ਜੀ ਦਾ ਖਾਂਦਿਆਂ ਹੀ।
ਬਾਪੂ ਜੀ, ਕਿੰਨਾ ਕੁ ਹੋਰ ਸਮਾਂ ਲੱਗੇਗਾ ਤਿਆਰੀ ਨੂੰ ਲੈ ਕੇ, ਕਿਉਂਕਿ ਅਜੇ ਦਰਸ਼ਨੀ ਡਿਉਢੀ ਦੀ ਵੀ ਤਿਆਰੀ ਹੈ?
ਅਜੇ ਵਾਹਿਗੁਰੂ ਜੀ ਕੱਲ ਦਾ ਦਿਨ ਪੂਰਾ ਸ਼ਾਮਾਂ ਤੱਕ ਸੇਵਾ ਲੱਗੂਗੀ, ਜੇ ਕਿਤੇ ਥੋੜੀ ਬਹੁਤੀ ਰਹਿ ਵੀ ਗਈ ਤੇ ਕੱਲ ਰਾਤ ਨੂੰ ਵੀ ਸੇਵਾ ਲੱਗੂਗੀ। ਖੁਸ਼ੀ ਮਿਲਣਗੇ, ਜਿਹੜੀਆਂ ਰੂਹਾਂ ਵੀ ਸੇਵਾ ਕਰਨਗੀਆਂ ਉਹ ਆਪਣੇ ਹੱਥ ਪਵਿੱਤਰ ਕਰ ਲੈਣਗੀਆਂ। ਚੌਵੀਆਂ ਘੰਟਿਆਂ 'ਚ ਚੌਵੀ ਹਜ਼ਾਰ ਸਵਾਸਾ ਹੁੰਦਾ ਆ, ਇੱਕ ਘੰਟੇ ਦਾ ਇੱਕ ਹਜ਼ਾਰ ਸਵਾਸਾ ਆ। ਜਿੱਥੇ ਤੁਸੀਂ ਵਰਤ ਲੋਗੇ ਉਹੋ ਜਿਹੇ ਭਾਗ ਹੋ ਜਾਣਗੇ। ਜੇ ਤੁਸੀਂ ਸੇਵਾ ਕਰੋਗੇ ਤੇ ਗੁਰੂ ਰਾਮਦਾਸ ਠੁੱਟ ਕੇ ਤੁਹਾਡੇ ਘਰ ਦੇ ਵਿੱਚ ਖੁਸ਼ੀ ਲੈ ਆਉਣਗੇ, ਤੁਹਾਡੇ ਘਰ ਦਾ ਬੀਜਿਆ ਹਰਿਆ ਕਰ ਦੇਣਗੇ, ਪੁੱਠੀਆਂ ਸਿੱਧੀਆਂ ਕਰ ਦੇਣਗੇ, ਸੁੱਖ ਸ਼ਾਂਤੀ ਘਰ ਦੇ ਵਿੱਚ ਪ੍ਰਵੇਸ਼ ਕਰ ਜੂਗੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਸੰਗਤਾਂ ਦੇ ਵਿੱਚ ਉਤਸ਼ਾਹ ਜੋ ਇੱਥੋਂ ਦੀ ਸੇਵਾ ਨੂੰ ਲੈ ਕੇ, ਜੇਕਰ ਮੈਂ ਗੱਲ ਕਰਾਂ ਤਾਂ ਇੱਥੇ ਪਹਿਲਾ ਪ੍ਰਕਾਸ਼ ਪੁਰਬ ਜੋ ਮਨਾਇਆ ਜਾਣਾ ਹੈਗਾ ਆ ਪਰਸੋਂ ਨੂੰ, ਉਸ ਨੂੰ ਲੈ ਕੇ ਤਿਆਰੀਆਂ ਬੇਅੰਤ ਦੇਖਣ ਨੂੰ ਮਿਲ ਰਹੀਆਂ ਹੈਗੀਆਂ ਨੇ, ਜਿੱਥੇ ਵੱਡੇ ਪੱਧਰ ਤੇ ਤਿਆਰੀਆਂ ਇਹ ਖਾਸ ਦੇਖਣ ਨੂੰ ਮਿਲ ਰਹੀਆਂ ਨੇ। ਹੋਰ ਵੀ ਮੇਰੇ ਨਾਲ ਇਸ ਵਕਤ ਨਿਹੰਗ ਸਿੰਘ ਮੌਜੂਦ ਹੈਗੇ ਆ, ਗੱਲਬਾਤ ਕਰਦੇ ਆ।
ਲਿਆਓ ਲਿਆਓ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਤਿਆਰੀਆਂ ਬੇਅੰਤ ਦੇਖਣ ਨੂੰ ਮਿਲ ਰਹੀਆਂ ਨੇ, ਸੁੰਦਰ ਸਜਾਵਟਾਂ ਹੋ ਰਹੀਆਂ ਨੇ, ਚਾਲੀ ਪ੍ਰਕਾਰ ਦੇ ਕਿਸਮਾਂ ਦੇ ਫੁੱਲ ਨੇ, ਵਿਦੇਸ਼ੀ ਫੁੱਲ ਵੀ ਨੇ।
ਕਈ ਪ੍ਰਕਾਰ ਦੇ ਕਹਿ ਸਕਦੇ ਆਪਾਂ।
ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ ਫਤਿਹ ਗਜਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਨਾਨਕ ਨਾਮ ਲੇਵਾ ਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਬੈਕ ਸਾਈਡ, ਜੋ ਬਾਹਰ ਤੋਂ ਜੋ ਕਾਰੀਗਰ ਮੰਗਾਏ ਗਏ ਹਨ। ਆਪ ਆਲੇ ਦੁਆਲੇ ਜੋ ਕਾਫੀ ਕਈ ਪ੍ਰਕਾਰ ਦੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਫੁੱਲ ਦੇਖਣ ਨੂੰ ਮਿਲ ਰਹੇ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਦੀ ਬੇਸਮੈਂਟ ਦੇ ਥੱਲੇ ਔਰ ਕਾਰੀਗਰ ਕਈ ਪ੍ਰਕਾਰ ਦੇ ਫੁੱਲਾਂ ਦੀ ਜੋ ਡੈਕੋਰੇਸ਼ਨ ਕਰ ਰਹੇ ਨੇ ਔਰ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੀ ਸੰਗਤਾਂ ਵੀ ਇਸ ਇਸ ਕਾਰੀਗਰ ਵੀਰਾਂ ਦੇ ਨਾਲ, ਸੰਗਤਾਂ ਦੇ ਨਾਲ ਰਲ ਮਿਲ ਕੇ ਸੇਵਾ ਕਰ ਰਹੇ ਨੇ ਗੁਰੂ ਸਾਹਿਬ ਜੀ ਦੇ ਇਸ ਸਥਾਨ ਤੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ।
ਪਹਿਲਾ ਪ੍ਰਕਾਸ਼ ਜਦੋਂ ਹੋਇਆ, ਪਹਿਲੇ ਹੈੱਡ ਗ੍ਰੰਥੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਥਾਪਿਆ ਗਿਆ। ਹਾਲਾਂਕਿ ਉਹਨਾਂ ਦੀ ਉਮਰ ਵੀ ਕਾਫੀ ਸੀ ਤੇ ਇੱਕ ਇੰਨੀ ਉਮਰ ਦੇ ਵਿੱਚ ਉਹਨਾਂ ਨੂੰ ਚੁਣਨਾ, ਫਿਰ ਜਦੋਂ ਪਹਿਲਾ ਹੁਕਮਨਾਮਾ ਹੋਇਆ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ, ਪੂਰੀ ਪੂਰੀ ਗੁਰੂ ਨਗਰੀ ਦੇ ਵਿੱਚ ਨਗਰ ਕੀਰਤਨ ਨਿਕਲੇ ਸੀ ਉਸ ਵੇਲੇ।
ਬਿਲਕੁਲ ਜੀ, ਸਤਿਗੁਰੂ ਦੀ ਕਿਰਪਾ ਦੇ ਨਾਲ ਜਦੋਂ ਹੁਕਮਨਾਮਾ ਆਇਆ ਇੱਕ ਸਤੰਬਰ ਸੋਲਾਂ ਸੌ ਚਾਰ ਈਸਵੀ ਵਾਲੇ ਦਿਨ ਗੁਰੂ ਸਾਹਿਬ ਜੀ ਨੂੰ ਪਹਿਲੇ ਹੈੱਡ ਗ੍ਰੰਥੀ ਥਾਪਿਆ ਗਿਆ ਔਰ ਪਹਿਲੇ ਹੈੱਡ ਗ੍ਰੰਥੀ ਥਾਪਿਆ ਗਿਆ ਤੇ ਗੁਰੂ ਸਾਹਿਬ ਜੀ ਨੇ ਹੁਕਮਨਾਮਾ ਲਿਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ, ਧਰਤ ਸੁਹਾਵੀ ਥਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਗੁਰੂ ਸਾਹਿਬ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਬਾਬਾ ਬੁੱਢਾ ਸਾਹਿਬ ਜੀ, ਜੋ ਸੰਗਤ ਜੀ ਸੰਗਤ ਨੂੰ ਪਤਾ ਹੀ ਹੈ ਜੀ ਕਿ ਪਹਿਲੇ ਹੈੱਡ ਗ੍ਰੰਥੀ ਹੋਏ ਹਨ, ਉਹਨਾਂ ਨੇ ਗੁਰੂ ਸਾਹਿਬ ਨੇ ਹੁਕਮਨਾਮਾ ਲਿੱਤਾ ਔਰ ਗੁਰੂ ਸਾਹਿਬ ਜੀ ਦੀਆਂ ਸੰਗਤਾਂ ਨੇ ਬਹੁਤ ਹੀ ਖੁਸ਼ੀਆਂ ਮਨਾਈਆਂ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰੂ ਸਾਹਿਬ ਜੀ ਦੀ ਬਾਣੀ ਚਿੰਤਾ ਦੂਰ ਕਰਦੀ ਹੈ ਔਰ ਗੁਰੂ ਸਾਹਿਬ ਜੀ ਦੀ ਬਾਣੀ ਜੋ ਸਾਡੀਆਂ ਅੱਖਾਂ ਅੱਗੇ ਹਨੇਰਾ ਹੁੰਦਾ ਏ ਉਹ ਦੂਰ ਕਰਦੀ ਹੈ ਗੁਰੂ ਸਾਹਿਬ ਦੀ ਬਾਣੀ।
ਕੀ ਲੱਗਦਾ ਹੈ ਕਿਸ ਤਰੀਕੇ ਖਾਸਾ ਇਕੱਠ ਰਹਿਣ ਵਾਲਾ ਹੈ? ਪਰ ਪਰਸੋਂ ਨੂੰ ਕਹਿੰਦੇ ਕਿ ਸੰਗਤ ਇੰਨੀ ਕੁ ਹੁੰਦੀ ਹੈ ਕਿ ਤਿਲ ਸਿੱਟਣ ਦੀ ਥਾਂ ਨਹੀਂ ਹੁੰਦੀ।
ਬਿਲਕੁਲ ਜੀ, ਸੰਗਤਾਂ ਦਾ ਬਹੁਤ ਗੁਰੂ ਸਾਹਿਬ ਜੀ ਦੇ ਇਸ ਅਸਥਾਨ ਤੇ ਹਰ ਸਾਲ ਦੀ ਤਰ੍ਹਾਂ ਬਹੁਤ ਭਾਰੀ ਉਤਸ਼ਾਹ ਹੁੰਦਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਚੌਵੀ ਤਰੀਕ ਵਾਲੇ ਦਿਨ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਰਾਮਸਰ ਸਾਹਿਬ ਦੀ ਪਾਵਨ ਧਰਤੀ ਤੋਂ, ਜਿੱਥੇ ਗੁਰੂ ਸਾਹਿਬ ਜੀ ਨੇ ਸਰੂਪ ਪਹਿਲੇ ਪੁਰਾਣੇ ਸਮੇਂ ਤੋਂ ਗੁਰੂ ਪਿਆਰੀ ਸਾਧ ਸੰਗਤ ਜੀ ਪੋਥੀਆਂ ਹੁੰਦੀਆਂ ਨੇ ਔਰ ਗੁਰੂ ਸਾਹਿਬ ਜੀ ਨੇ ਭਾਈ ਗੁਰਦਾਸ ਜੀ, ਭਾਈ ਮਹੀਨ ਸਿੰਘ ਜੀ ਨੂੰ ਨਾਲ ਨਾਲ ਸਹਿਯੋਗ ਕੀਤਾ ਔਰ ਗੁਰੂ ਸਾਹਿਬ ਜੀ ਨੇ ਪੋਥੀਆਂ ਤੋਂ ਗੁਰੂ ਸਾਹਿਬ ਜੀ ਦੇ ਗ੍ਰੰਥ ਤਿਆਰ ਕੀਤੇ। ਸੋ ਉੱਥੇ ਗੁਰੂ ਸਾਹਿਬ ਜੀ ਦੀ ਬਾਣੀ ਉਚਾਰਨ ਵੀ ਹੋਈ ਰਾਮਸਰ ਸਾਹਿਬ ਸੁਖਮਨੀ ਸਾਹਿਬ ਜੀ ਦੀ ਬਾਣੀ।
ਔਰ ਗੁਰੂ ਰਾਮ ਰਾਮਸਰ ਸਾਹਿਬ ਉੱਥੇ ਹੀ ਸਮਾਗਮ ਹੋਣਗੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ। ਮੰਜੀ ਸਾਹਿਬ, ਦੀਵਾਨ ਹਾਲ, ਐਸਜੀਪੀਸੀ ਵੱਲੋਂ ਵੱਖ-ਵੱਖ ਸਮਾਗਮ ਉਲੀਕੇ ਗਏ ਹਨ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਸੋ ਸਤਿਗੁਰੂ ਦੀ ਕਿਰਪਾ ਦੇ ਨਾਲ ਚੌਵੀ ਤਰੀਕ ਵਾਲੇ ਦਿਨ ਸਤਿਗੁਰੂ ਦੀ ਕਿਰਪਾ ਦੇ ਨਾਲ ਰਾਮਸਰ ਸਾਹਿਬ ਦੀ ਧਰਤੀ ਤੇ, ਪਾਵਨ ਧਰਤੀ ਤੇ ਸੱਤ ਵਜੇ ਨਾਲ ਸਵੇਰੇ ਆਰੰਭ ਹੋਏਗਾ ਨਗਰ ਕੀਰਤਨ। ਫਿਰ ਸ਼ਾਮ ਨੂੰ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲੇਗਾ, ਦੇਸੀ ਘਿਓ ਦੇ ਦੀਵੇ ਫੁੱਲ ਝੰਡੀਆਂ ਵਾਂਗ। ਔਰ ਗੁਰੂ ਸਾਹਿਬ ਜੀ ਦਾ ਦਰਬਾਰ ਇੱਕ ਬਹੁਤ ਸੋਹਣਿਆ ਦੁਲ ਦੁਲਹਨ ਦੀ ਤਰ੍ਹਾਂ ਗੁਰੂ ਸਾਹਿਬ ਜੀ ਦਾ ਆਲਾ ਦੁਆਲਾ ਦਰਬਾਰ ਸਜਿਆ ਹੋਏਗਾ ਫੁੱਲਾਂ ਦੇ ਨਾਲ ਔਰ ਲਾਈਟਿੰਗ ਬਹੁਤ ਸੋਹਣੀ ਹੋਏਗੀ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਕੇ ਲੜ ਲੱਗੋ, ਨਸ਼ਿਆਂ ਦੂਰ ਹੋਵੋ, ਹਰ ਮੈਦਾਨੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਜੋ ਵਿਦੇਸ਼ੀ ਤਰ੍ਹਾਂ ਦੇ ਫੁੱਲਾਂ ਦੇ ਨਾਲ ਸਜਾਵਟ ਹੋਣੀ ਹੈ।